ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
Thank you.
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ 23 ਅਗਸਤ 2016, 8 ਭਾਦੂ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਮੇਨ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਅੱਜ ਦੇ ਵਿਚਾਰ ਅਧੀਨ ਵਿਸ਼ੇ ਤਾਂ ਤਿੰਨ ਚਾਰ ਮੈਂ ਚੁਣੇ ਨੇ, ਪਰ ਜਿਹੜੀ ਗੱਲ ਬਹੁਤ ਵਾਰ ਅੱਜ ਦੇ Punjab 'ਚ ਕੀ ਹੋ ਰਿਹਾ ਹੈ, ਖਾਸ ਤੌਰ ਤੇ ਪੁਲਿਸ ਦਾ ਵਰਤਾਰਾ, ਸਿਆਸੀ ਲੀਡਰਸ਼ਿਪ ਦਾ ਵਰਤਾਰਾ, ਅਦਾਲਤਾਂ ਦਾ ਵਰਤਾਰਾ, ਇਹ ਤਾਂ ਅਸੀਂ ਬਹੁਤ ਵਾਰ ਡਿਸਕਸ ਕਰਦੇ ਹਾਂ, ਸਾਹਮਣੇ ਵੀ ਆਉਂਦਾ ਹੈ।
ਜੀ। ਜੀ
ਪਰ ਇੱਕ ਚੰਗਾ ਪੇਸ਼ਾ ਡਾਕਟਰੀ ਦਾ, ਜਿਸ ਬਾਰੇ ਜਿਨ੍ਹਾਂ ਜ਼ਮਾਨਿਆਂ ਦੇ ਵਿੱਚ ਜ਼ਬਰਦਸਤ ਤੌਰ ਤਰੀਕੇ ਪੁਲਿਸ ਬਰੂਟੈਲਿਟੀ ਦੇ, ਟੌਰਚਰ ਦੇ Punjab ਦੇ ਵਿੱਚ ਅਪਲਾਈ ਕੀਤੇ ਜਾ ਰਹੇ ਸੀ 80s, ਉਦੋਂ ਵੀ ਸਭ ਤੋਂ ਵੱਡੀ ਰਾਹਤ ਹੁੰਦੀ ਸੀ ਜੇ ਜੱਜ ਤੋਂ ਇਹ ਆਰਡਰ ਪਾਸ ਕਰਵਾ ਲਿਆ ਜਾਏ ਕਿ ਇਸ ਦਾ ਮੈਡੀਕਲ ਐਗਜ਼ਾਮ ਕੀਤਾ ਜਾਏ, ਕਿਉਂਕਿ ਇਹ ਗੱਲ ਆਲਮੋਸਟ ਕਨਫਰਮ ਹੈ ਔਰ ਐਮਨੈਸਟੀ ਇੰਟਰਨੈਸ਼ਨਲ, ਜਿਸ ਨੂੰ ਹੁਣ ਇਹਨਾਂ ਨੇ ਦੇਸ਼ ਧਰੋਹ ਦੇ ਕੇਸ ਦੇ ਵਿੱਚ ਲਬੇੜ ਲਿਆ, ਹਾਲਾਂਕਿ ਜਦੋਂ ਹੁਣ ਇਸ ਕੇਸ ਨਾਲ ਸੰਬੰਧਿਤ ਡੀਟੇਲ ਸਾਹਮਣੇ ਆਈ ਹੈ ਕਿ ਐਮਨੈਸਟੀ ਇੰਟਰਨੈਸ਼ਨਲ ਨੂੰ ਤਾਂ ਪਿਛਲੇ ਕਈ ਦਹਾਕਿਆਂ ਤੋਂ ਹੀ ਭਾਰਤ ਦੇ ਵਿੱਚ ਉਹਨਾਂ ਨੇ ਦਫ਼ਤਰ ਖੋਲ੍ਹਣ ਦੀ ਆਗਿਆ ਨਹੀਂ ਸੀ ਦਿੱਤੀ ਹੋਈ, ਔਰ ਇਹ ਚੈਪਟਰ ਐਮਨੈਸਟੀ ਇੰਟਰਨੈਸ਼ਨਲ ਦਾ India ਬੇਸਡ ਚੈਪਟਰ ਹੀ ਸੀ, ਇਸ ਲਈ ਉਹਨਾਂ ਦੇ ਜਿਹੜੇ ਐਗਜ਼ੈਕਟਿਵ ਔਰ ਦੂਸਰੇ ਵੀ ਨੇ ਉਹ ਇੰਡੀਅਨ ਬੇਸਡ ਨੇ।
ਜੀ ਜੀ
ਸੋ ਇਹ ਐਮਨੈਸਟੀ ਦੀਆਂ ਰਿਪੋਰਟਸ ਰਹੀਆਂ ਕਿ ਹਰ ਕੋਈ ਜਿਹੜਾ Punjab ਦੇ ਵਿੱਚ ਫੜਿਆ ਜਾਂਦਾ, ਜਿਹਨੂੰ ਪੁਲਿਸ ਚੁੱਕਦੀ ਹੈ, ਉਹ ਟੌਰਚਰ ਹੁੰਦਾ ਹੀ ਹੁੰਦਾ, ਫਿਜ਼ੀਕਲ ਵੀ ਹੁੰਦਾ ਹੈ, ਮੈਂਟਲ ਵੀ ਹੁੰਦਾ ਹੈ। ਲੇਕਿਨ ਇਹ ਜ਼ਰੂਰ ਅਦਾਲਤ ਤੱਕ ਜਦੋਂ ਪਹੁੰਚ ਹੋ ਜਾਂਦੀ ਸੀ, ਪਹਿਲੇ ਪੁਲਿਸ ਰਿਮਾਂਡ ਦੇ ਵਿੱਚ ਟੌਰਚਰ ਚੋਂ ਨਿਕਲ ਕੇ, ਤੇ ਮੈਜਿਸਟ੍ਰੇਟ ਇਹ ਆਰਡਰ ਪਾਸ ਕਰਦਾ ਸੀ ਵੀ ਇਹਦਾ ਤੁਸੀਂ ਡਾਕਟਰੀ ਮੁਆਇਨਾ ਕਰਾਓ, ਔਰ ਕਿਉਂਕਿ ਹਰ ਇੱਕ ਨੇ ਟੌਰਚਰ ਹੋਣਾ ਹੀ ਹੁੰਦਾ ਸੀ ਔਰ ਹੋਇਆ ਹੁੰਦਾ ਸੀ, ਉਹ ਮੈਡੀਕਲ ਰਿਪੋਰਟ ਉਹਨਾਂ ਨੂੰ ਰਾਹਤ ਦਿੰਦੀ ਸੀ।
ਜੀ
ਉਹ ਬੇਸ਼ੱਕ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਣ ਦਾ ਵੀ ਆਰਡਰ ਕੀਤਾ, ਉੱਥੋਂ ਹਸਪੀਟਲ 'ਚ ਰਹਿੰਦੇ ਸੀ, ਹਸਪੀਟਲ ਦੇ ਵਿੱਚ ਰਿਲੇਟਿਵਲੀ ਖੁਰਾਕ ਔਰ ਦਵਾਈਆਂ ਦਾ ਔਰ ਦੂਸਰਾ ਉਹਨਾਂ ਦੀ ਜਿਹੜੀ ਹੈ ਸੇਵਾ ਸੰਭਾਲ ਹੋ ਜਾਂਦੀ ਸੀ, ਤੇ ਉਹ ਥੋੜ੍ਹੇ ਬਹੁਤ ਰਿਕਵਰ ਹੋ ਕੇ ਫਿਰ ਵਾਪਸ ਜਿਹੜੀ ਹੈ ਉਹ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਜਾਂਦੇ ਸੀ।
ਜੀ
ਪਰ ਅੱਜ ਦੀ ਬਾਦਲ ਸਰਕਾਰ ਕਿਸ ਹੱਦ ਤੱਕ ਹਿੰਦੂਤਵੀਆਂ ਨੂੰ ਖੁਸ਼ ਕਰਨ ਤੇ ਲੱਗੀ ਹੋਈ ਹੈ। ਔਰ ਇਹ ਜਿਹੜੀ ਪੁਲਿਸ ਹੋਏ, ਅਦਾਲਤਾਂ ਹੋਣ ਔਰ ਹੁਣ ਈਵਨ ਇਹ ਡਾਕਟਰਸ ਵੀ, ਉਹ ਜਿਵੇਂ ਸਾਹਿਬ ਦੀ ਅੱਖ ਦੇਖਦੇ ਨੇ, ਜੋ ਵਰਤਾਰਾ ਚੱਲ ਰਿਹਾ ਹੈ ਉਸ ਨੂੰ ਹੀ ਫੋਲੋ ਕਰ ਰਹੇ ਨੇ। ਔਰ ਇਸ ਦੀ ਇੱਕ ਉਦਾਹਰਣ ਜਿਸ ਦਾ ਅਸੀਂ ਜ਼ਿਕਰ ਤਾਂ ਕੀਤਾ ਸੀ ਕਿ ਕਿਵੇਂ ਸਿੱਖ ਨੌਜਵਾਨਾਂ ਨੂੰ 15 ਅਗਸਤ ਦੀ ਆੜ ਦੇ ਵਿੱਚ, ਜਿਵੇਂ ਕਿ ਹਰ ਵਾਰੀ ਇਹਨਾਂ ਨੇ ਕੁਝ ਹਫ਼ਤੇ ਪਹਿਲਾਂ ਇਹ ਕਰਨਾ ਹੁੰਦਾ ਹੈ, ਇਹ ਦੱਸਣ ਦੇ ਲਈ ਕਿ ਜੀ ਬਹੁਤ ਖਤਰਨਾਕ ਪਲਾਟ ਸੀ, ਬਾਹਰੋਂ ਹਥਿਆਰ ਆ ਗਏ ਸੀ, ਪੈਸੇ ਆ ਗਏ ਸੀ, ਇਹਨਾਂ ਨੇ ਬਲਾਸਟ ਕਰਨੇ ਸੀ, ਅਸੀਂ ਪ੍ਰੀਐਮਪਟ ਕਰ ਦਿੱਤਾ।
ਜੀ
ਸੋ ਉਸ ਦੌਰ ਦੇ ਵਿੱਚ ਆਲਮੋਸਟ 6 ਅਗਸਤ ਨੂੰ ਹੀ ਇਹਨਾਂ ਨੇ Punjab ਦੇ ਵਿੱਚ ਰੇਡ ਕਰਕੇ ਹੁਸ਼ਿਆਰਪੁਰ ਜ਼ਿਲ੍ਹੇ ਦੇ 4 ਨੌਜਵਾਨਾਂ ਨੂੰ ਚੁੱਕਿਆ ਸੀ, ਜਿਨ੍ਹਾਂ ਦੇ ਵਿੱਚ ਜਸਪ੍ਰੀਤ ਸਿੰਘ ਜੱਸਾ, ਹਰਦੀਪ ਸਿੰਘ, ਬਿਕਰਮਜੀਤ ਸਿੰਘ, ਕੁਲਦੀਪ ਸਿੰਘ।
ਜੀ।
ਔਰ ਜ਼ਾਹਰ ਹੈ ਉਹਨਾਂ ਸਾਰਿਆਂ ਨੂੰ ਹੀ ਟੌਰਚਰ ਕੀਤਾ ਗਿਆ ਹੈ। ਬਾਹਰਲੇ ਸਿੱਖਾਂ ਚੋਂ ਹਰਜਾਪ ਸਿੰਘ ਜੱਪੀ ਔਰ ਅਵਤਾਰ ਇੱਥੇ ਨਿਊਯਾਰਕ ਬੇਸਡ ਔਰ ਇਟਲੀ ਦੇ ਅਵਤਾਰ ਸਿੰਘ, ਉਹਨਾਂ ਦੇ ਨਾਲ ਜੋੜ ਕੇ ਉਹਨੂੰ ਇੰਟਰਨੈਸ਼ਨਲ ਪਲਾਟ ਬਣਾ ਦਿੱਤਾ ਗਿਆ। ਸਿੱਖਸ ਫਾਰ ਜਸਟਿਸ ਨੂੰ ਵਿੱਚੇ ਹੀ ਲਪੇਟ ਲਿਆ ਗਿਆ। ਸੋ ਇਸ ਬਾਰੇ ਤਾਂ ਚਰਚਾ ਸੀ, ਪਰ ਕਿਸ ਹੱਦ ਤੱਕ ਜਾ ਕੇ ਟੌਰਚਰ ਕੀਤਾ, ਖਾਸ ਤੌਰ ਤੇ ਜਸਪ੍ਰੀਤ ਸਿੰਘ ਜਿਹਨੂੰ ਜੱਸਾ ਕਹਿੰਦੇ ਨੇ ਔਰ ਇਹ ਗੱਤਕਾ ਸਿਖਾਉਣ ਦੀ ਸੇਵਾ ਉੱਥੇ ਕਰਦਾ ਸੀ, ਇਸ ਦਾ ਜਿਹੜਾ ਇੱਕ ਫੈਕਟ ਕਿ ਕਿਸ ਹੱਦ ਤੱਕ ਇਹ ਟੌਰਚਰ ਹੈ, ਲਾਇਰਸ ਫਾਰ ਹਿਊਮਨ ਰਾਈਟਸ ਜਿਹੜੀ ਕਿ ਵਕੀਲਾਂ ਦੀ ਇੱਕ ਸੰਸਥਾ ਹੈ, ਉਹਨਾਂ ਦੀ ਇੱਕ ਟੀਮ ਜਿਹੜੀ ਹੈ ਉਹਨਾਂ ਨੇ ਜਾ ਕੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਮੁਲਾਕਾਤ ਕੀਤੀ ਔਰ ਉਹਨਾਂ ਦੀ ਰਿਪੋਰਟ, ਜਿਸ ਦੇ ਜਿਹੜੇ ਪ੍ਰਮੁੱਖ ਨਵਕਿਰਨ ਸਿੰਘ ਨੇ, ਔਰ ਅਕਸਰ ਹੁਣ ਤੋਂ 2 ਦਿਨ ਪਹਿਲਾਂ ਵੀ ਉਹ TV84 ਦੇ ਉੱਤੇ ਆਏ ਸੀ, ਇੰਟਰਵਿਊ ਉਹਨਾਂ ਨੇ ਦਿੱਤਾ, ਪਰ ਇਹ ਰਿਪੋਰਟ ਜਿਹੜੀ ਹੈ ਸਾਨੂੰ ਅੱਜ ਹੀ ਮਿਲੀ ਹੈ ਕਿਉਂਕਿ ਉਹਨਾਂ ਨੇ ਅੱਜ ਹੀ ਉਹ ਰਿਲੀਜ਼ ਕੀਤੀ ਹੈ।
ਜੀ।
ਔਰ ਮੈਂ ਉਹਦਾ ਕੁਝ ਪਾਰਟ ਸਾਂਝਾ ਕਰਨਾ ਚਾਹੁੰਦਾ ਤਾਂ ਕਿ ਸਾਡੇ ਉਹ ਵੀਰ ਭੈਣਾਂ ਜਿਹੜੇ ਇਹ ਸਮਝਦੇ ਨੇ ਕਿ ਕੋਈ ਸ਼ਾਂਤਮਈ ਤਰੀਕੇ ਨਾਲ ਉੱਥੇ ਤੁਸੀਂ ਜੇ ਤਬਦੀਲੀ ਲੈ ਆਓ ਤੇ ਉਹ ਤੁਹਾਨੂੰ ਸ਼ਾਇਦ ਕੁਛ ਨਾ ਕਹਿਣ। ਹੁਣ ਇਹ ਜਿਹੜੇ ਚਾਰੋਂ ਨੌਜਵਾਨ ਨੇ, ਇਹ ਬਿਲਕੁਲ ਰੈਫਰੈਂਡਮ 2020 ਦੀ ਮੰਗ ਇੱਕ ਸ਼ਾਂਤਮਈ ਤਰੀਕੇ ਨਾਲ ਯੂਨਾਈਟਿਡ ਨੇਸ਼ਨਸ ਦੇ ਆਸਪਿਸਿਸ ਦੇ ਵਿੱਚ ਆਪਣੇ ਲੋਕਾਂ ਤੋਂ ਇਹ ਪੁੱਛਣ ਦੀ ਹੈ ਕਿ ਉਹ ਕੀ ਚਾਹੁੰਦੇ ਨੇ।
ਜੀ।
ਪਰ ਕਿਵੇਂ ਉਹਨਾਂ ਨੂੰ, ਨੌਜਵਾਨਾਂ ਨੂੰ ਟੌਰਚਰ ਕੀਤਾ ਗਿਆ, ਕਿਵੇਂ ਉਹਨਾਂ ਦੇ ਉੱਤੇ ਝੂਠੇ ਕੇਸ ਪਾਏ ਗਏ, ਕਿਵੇਂ ਧਾਰਮਿਕ ਲਿਟਰੇਚਰ ਨੂੰ ਵੀ ਬੜੀ ਖਤਰਨਾਕ ਸਮੱਗਰੀ ਔਰ ਹਥਿਆਰ ਪਾਉਣੇ, ਇਹ ਤਾਂ ਉਹਨਾਂ ਦਾ ਖੱਬੇ ਹੱਥ ਦਾ ਕੰਮ ਹੈ ਔਰ ਇਹੀ ਉਹਨਾਂ ਦਾ ਕਮਾਲ ਹੈ। ਔਰ ਇਹ ਰਿਪੋਰਟ ਦਾ ਉਹਨਾਂ ਨੇ ਸਬਜੈਕਟ ਰੱਖਿਆ ਹੈ "Torture by Electric Shock, a routine investigative technique used by Punjab Police in India", ਕਿ ਇਹ ਕਿਵੇਂ ਬਿਜਲੀ ਦੇ ਜਿਹੜੇ ਨੇ ਸ਼ਾਟ ਲਾ ਕੇ, ਜਿਹੜਾ ਹੈ ਸ਼ੌਕ ਲਾ ਕੇ ਟੌਰਚਰ ਕਰਨਾ। While 1.3 billion citizens of India celebrated the long weekend of the Indian Independence Day, young Jaspreet Singh Jassa Singh, a 22 years old young Amritdhari Sikh boy who is also a Gatka teacher by profession, was subjected to the worst kind of interrogation torture techniques by Punjab Police between the dates of August 6 to 15, 2016. Jaspreet Singh Jassa is an accused in FIR number 93 registered at Police Station Chabbewal, District Hoshiarpur on August 6, 2006 under sections of provisions of Unlawful Activities Act and Arms Act. ਕਿ ਜਦੋਂ ਭਾਰਤ ਦੇ 1 ਬਿਲੀਅਨ, 1.3 ਬਿਲੀਅਨ, ਮਤਲਬ ਇਹ ਹੈ ਕਿ 100 ਕਰੋੜ, 130 ਕਰੋੜ ਲੋਕ ਜਿਹੜੇ ਨੇ ਉਹ ਆਜ਼ਾਦੀ ਦਿਨ ਮਨਾ ਰਹੇ ਸੀ, ਉਸ ਦਿਨ ਜਿਹੜਾ ਇਹ 22 ਸਾਲਾਂ ਦੇ ਨੌਜਵਾਨ ਜਸਪ੍ਰੀਤ ਸਿੰਘ ਨੂੰ, ਜਿਹੜਾ ਕਿ ਗੱਤਕਾ ਟੀਚਰ ਹੈ, ਉਸ ਨੂੰ ਜਿਹੜਾ ਚੁੱਕ ਕੇ ਪੁਲਿਸ ਨੇ ਇਲੈਕਟ੍ਰਿਕ ਸ਼ੌਕ ਵਰਗੇ ਬੜੇ ਬਦਤਰ ਤਰੀਕਿਆਂ ਦੇ ਨਾਲ ਉਸ ਦੇ ਉੱਤੇ ਤਸ਼ੱਦਦ ਕੀਤਾ ਔਰ ਥੱਲੇ FIR number ਔਰ ਜਿਹੜੇ ਸੈਕਸ਼ਨ ਦਿੱਤੇ ਨੇ ਜਿਨ੍ਹਾਂ ਦੇ ਥੱਲੇ ਉਹਨਾਂ ਨੂੰ ਚਾਰਜ ਕੀਤਾ ਗਿਆ। After remaining in police remand from August 6 to August 15, all the four accused were sent to judicial custody to Central Jail, Hoshiarpur. However, finding one of the accused, Jaspreet Singh Jassa, in a bad physical and mental health condition on August 16, 2016, Jaspreet Singh Jassa Singh's lawyer filed an application for treatment and medical examination of Jaspreet Singh from a board of doctors, upon which the following order was passed by the Hoshiarpur court. ਉਹਨਾਂ ਨੇ ਕਿਹਾ ਜੀ ਕਿਉਂਕਿ ਅਗਸਤ 6 ਤੋਂ ਅਗਸਤ 15 ਤੱਕ ਆਲਮੋਸਟ 9 ਦਿਨ ਜੱਸਾ ਸਿੰਘ ਦੇ ਉੱਤੇ ਵਰਸਟ ਟੌਰਚਰ ਹੋਇਆ, ਇਸ ਲਈ ਉਹਨਾਂ ਦੇ ਵਕੀਲਾਂ ਦੀ ਟੀਮ ਨੇ ਅਦਾਲਤ ਦੇ ਸਾਹਮਣੇ ਇਹ ਪੈਟੀਸ਼ਨ ਪਾਈ ਕਿ ਜਿਹੜਾ ਇਸ ਦਾ ਮੈਡੀਕਲ ਐਗਜ਼ਾਮ ਕਰਵਾਇਆ ਜਾਏ, ਡਾਕਟਰੀ ਮੁਆਇਨਾ ਕਰਾਇਆ ਜਾਏ। ਔਰ ਜਿਹੜਾ ਹੁਸ਼ਿਆਰਪੁਰ ਅਦਾਲਤ ਨੇ ਆਰਡਰ ਪਾਸ ਕੀਤਾ ਉਹ ਇਹ ਸੀ: An application for directing jail authority to produce accused applicant before SMO Civil Hospital Hoshiarpur and to constitute a board of doctors to conduct his medical has been filed today. In view of the contents mentioned in the application, jail authority are directed to produce Jaspreet Singh before SMO Civil Hospital Hoshiarpur on 18th August 2016, and further SMO Hoshiarpur is directed to constitute a board of doctors to conduct the medical examination of the accused Jaspreet Singh and report to the court on or before August 23rd, and if need be, accused applicant Jaspreet Singh be sent to some better institute for his treatment. ਹੁਣ ਇਹਦੇ ਚ ਸਪਸ਼ਟ ਆਰਡਰ ਹੈ ਕਿ SMO civil hospital ਦੀ ਸਰਕਰਦਗੀ ਦੇ ਵਿੱਚ ਇੱਕ ਬੋਰਡ ਆਫ ਡਾਕਟਰਸ ਬਣੇ, ਜਿਹੜਾ ਉਸ ਤੇ ਜਿਹੜਾ ਮੈਡੀਕਲ ਐਗਜ਼ਾਮ ਕਰੇ ਔਰ ਉਸ ਨੂੰ ਫਿਰ SMO ਜਿਹੜਾ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਉਸ ਨੂੰ ਲੈ ਜਾਏ ਜੇ ਲੋੜ ਹੋਏ, ਔਰ ਜੇ ਲੋੜ ਹੋਏ ਤਾਂ ਉਸ ਤੋਂ ਬੈਟਰ ਜਿਹੜੀ ਹੈ ਫੈਸਿਲਿਟੀ ਦੇ ਵਿੱਚ ਵੀ ਟ੍ਰਾਂਸਫਰ ਕੀਤਾ ਜਾ ਸਕਦਾ। ਹੁਣ ਇਹ ਜਦੋਂ Lawyers for Human Rights International ਨੂੰ ਪਤਾ ਲੱਗਾ ਤੇ ਇਹਨਾਂ ਨੇ ਤਿੰਨਾਂ ਦੀ ਟੀਮ, ਨਵਕਿਰਨ ਸਿੰਘ, ਨਵਰਤਨ ਸਿੰਘ ਔਰ ਹਰਜਿੰਦਰ ਸਿੰਘ ਧਾਮੀ, ਇਹ ਜੱਸਾ ਸਿੰਘ ਔਰ ਜਿਹੜੇ ਦੂਸਰੇ ਤਿੰਨ ਸਿੰਘ ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਉਹਨਾਂ ਦੇ ਕੋਲ ਹੁਸ਼ਿਆਰਪੁਰ ਸੈਂਟਰਲ ਜੇਲ੍ਹ ਚ ਆਏ।
ਹੁਣ ਇਹ ਅੱਗੇ ਦੇਖਣ ਵਾਲਾ ਹੈ ਵੀ ਕੀ ਹੋਇਆ ਇਹਨਾਂ ਨੌਜਵਾਨਾਂ ਨਾਲ ਇਨ ਜਨਰਲ ਔਰ ਇਸ ਸਿੰਘ ਦੇ ਨਾਲ in particular.
ਜੀ।
On first sight, Jaspreet Singh emerged as a healthy youth with a recently sprouted beard. However, his walk and posture was that of an old man in his twilight years who had not been able to stand straight for decades. ਕਿ ਪਹਿਲੀ ਨਜ਼ਰੇ ਜੱਸਾ ਸਿੰਘ ਇੱਕ ਨੌਜਵਾਨ, ਕਿਉਂਕਿ 22 ਸਾਲ ਦੀ ਉਮਰ ਹੈ, ਜਿਸ ਤੇ ਅਜੇ ਨਵੀਂ ਨਵੀਂ ਦਾੜ੍ਹੀ ਫੁੱਟ ਰਹੀ ਸੀ, ਇਵੇਂ ਨਜ਼ਰ ਆਇਆ, ਪਰ ਉਹ ਆਪਣੇ ਪੈਰਾਂ ਤੇ ਖਲੋ ਨਹੀਂ ਸੀ ਸਕਦਾ ਔਰ ਜਿਹੜੀ ਉਹਦੀ ਚਾਲ ਸੀ ਉਹ ਇਵੇਂ ਸੀ ਕਿ ਜਿਵੇਂ ਉਹ ਬੁਢਾਪੇ ਦੇ ਅਖੀਰਲੇ ਦਿਨਾਂ ਦੇ ਵਿੱਚ ਹੋਏ। ਔਰ ਸਾਨੂੰ ਦੇਖਦੇ his first outburst after greeting us was, "Please get me out of here. They will again come and take me to police remand and further torture me," while his body was trembling with fear and his voice was choked as he described the ordeal that he had gone through in police custody. ਕਿ ਉਹਨੇ ਫਤਿਹ ਬੁਲਾਉਣ ਤੋਂ ਬਾਅਦ ਇੱਕਦਮ ਡਰ ਨਾਲ ਉਹ ਕੰਬ ਰਿਹਾ ਸੀ ਔਰ ਉਹਨੇ ਕਿਹਾ, ਜੀ ਮੈਨੂੰ ਇੱਥੋਂ ਤੁਸੀਂ ਕਢਾ ਲਓ, ਇਹ ਮੈਨੂੰ ਫੇਰ ਲੈ ਜਾਣਗੇ ਔਰ ਫਿਰ ਪੁਲਿਸ ਰਿਮਾਂਡ 'ਚ ਲਿਜਾ ਕੇ ਟੌਰਚਰ ਕਰਨਗੇ।
ਜੀ।
He was accompanied by three other young boys, his co-accused of the same age, who were also badly tortured but were in a better condition and were physically supporting Jaspreet Singh from the barracks to the visiting room. ਕਿ ਉਹਦੇ ਨਾਲ ਉਹ ਦੂਸਰੇ ਤਿੰਨ ਨੌਜਵਾਨ ਵੀ ਸੀ, ਉਹਨਾਂ ਨੂੰ ਵੀ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਸੀ, ਪਰ ਉਹ ਥੋੜੇ ਸੰਭਲੇ ਹੋਏ ਸੀ ਔਰ ਉਹ ਸਹਾਰਾ ਦੇ ਕੇ ਜਸਪ੍ਰੀਤ ਸਿੰਘ ਨੂੰ ਵਿਜ਼ਿਟਿੰਗ ਰੂਮ ਦੇ ਵਿੱਚ ਲੈ ਕੇ ਆਏ।
ਜੀ।
ਹੁਣ ਅਗਲੀ ਕਹਾਣੀ ਜਿਹੜੀ ਹੈ, ਕੁਝ ਉਹਦੇ ਚ ਐਸੇ ਸ਼ਬਦ ਵੀ ਆਣਗੇ ਜਿਨ੍ਹਾਂ ਲਈ ਡਿਸਕ੍ਰੀਟ ਸ਼ਬਦ ਹੀ ਕਿਹਾ ਜਾ ਸਕਦਾ, ਪਰ ਇਹ ਜਿਹੜੀ ਟੌਰਚਰ ਦੀ ਕਹਾਣੀ ਹੈ ਤਾਂ ਕਿ ਸਾਡੀਆਂ ਆਪਣੀਆਂ ਅੱਖਾਂ ਸਾਹਮਣੇ ਆਏ, ਜਦੋਂ ਅਸੀਂ ਇੱਕ ਆਰਾਮ ਦੀ ਜ਼ਿੰਦਗੀ ਇੱਥੇ ਜਿਉਂਦੇ ਹਾਂ ਜਾਂ ਅਸੀਂ ਸਮਝਦੇ ਹਾਂ ਕਿ ਜੀ ਉਸ ਸਿਸਟਮ ਦੇ ਨਾਲ ਸਾਡਾ ਗੁਜ਼ਾਰਾ ਹੋ ਸਕਦਾ ਹੈ ਜਾਂ ਸਾਨੂੰ ਕੀ, ਤੇ ਇਹ ਦੇਖੀਏ ਕਿ ਇੱਕ 22 ਸਾਲ ਦਾ ਨੌਜਵਾਨ ਬੱਚਾ ਜਿਹੜਾ ਕਿ ਗੱਤਕੇ ਦੇ ਨਾਲ ਉਸ ਸਿੱਖੀ ਦੀਆਂ ਵੈਲਿਊਜ਼ ਨੂੰ ਅੱਗੇ ਬੱਚਿਆਂ ਬੱਚੀਆਂ ਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹਦਾ ਕੋਈ ਕਸੂਰ ਨਹੀਂ ਹੈ, ਜਿਹਨੇ ਕੋਈ ਬੰਬ ਨਹੀਂ ਚਲਾਏ, ਕੋਈ ਬੰਦੇ ਨਹੀਂ ਮਾਰੇ, ਕੋਈ ਉਸਨੇ, ਲੇਕਿਨ ਇਸ ਲਈ ਕਿ ਉਹ ਸਿੱਖੀ ਵੈਲਿਊਜ਼ ਨੂੰ ਅੱਗੇ ਦੇ ਰਿਹਾ ਹੈ, ਸਿੱਖ ਮਾਰਸ਼ਲ ਆਰਟ ਨੂੰ ਦੇ ਰਿਹਾ ਹੈ, ਸਿੱਖਸ ਫਾਰ ਜਸਟਿਸ ਦੀ ਜਿਹੜੀ ਰੈਫਰੈਂਡਮ 2020 ਦੀ ਗੱਲ ਹੈ ਉਹਦੇ ਨਾਲ ਸੰਬੰਧਿਤ ਨੌਜਵਾਨ ਦੂਸਰੇ ਜਿਹੜੇ ਨੇ ਥੋੜੇ ਬਹੁਤ ਨਾਲ ਮਿਲਦੇ ਹੋਣਗੇ, ਔਰ ਉਹਨੂੰ ਆਧਾਰ ਬਣਾ ਕੇ ਉਹਦੇ ਨਾਲ ਕੀ ਵਾਪਰਿਆ ਇਹ ਹੁਣ ਉਹਦੇ ਸ਼ਬਦਾਂ 'ਚ ਹੈ।
ਜੀ ਜੀ ਜੀ।
A handheld machine with a handle on one side and two wires coming out from the other was brought by the Punjab Police. ਕਿ ਇੱਕ ਹੱਥ ਨਾਲ ਫੜੀ ਹੋਈ ਮਸ਼ੀਨ ਜਿਹਦਾ ਇੱਕ ਪਾਸੇ ਹੈਂਡਲ ਸੀ ਤੇ ਦੋ ਤਾਰਾਂ ਉਹਦੀਆਂ ਜਿਹੜੀਆਂ ਨੇ ਦੋਨੋਂ ਪਾਸੇ ਨਿਕਲੀਆਂ ਸੀ, ਉਹ ਪੰਜਾਬ ਪੁਲਿਸ ਵਾਲੇ ਲਿਆਏ। They used the machine to electrocute me several times. ਉਹਨਾਂ ਨੇ ਉਸ ਮਸ਼ੀਨ ਨਾਲ ਮੈਨੂੰ ਬਹੁਤ ਵਾਰ ਜਿਹੜਾ ਉਹ ਕਰੰਟ ਲਾਇਆ ਮੇਰੇ ਕੰਨ ਦੀਆਂ ਈਅਰ ਲੋਬਸ ਦੇ ਉੱਤੇ।
ਟੈਸਟੀਕਲਸ, ਗੁਪਤ ਅੰਗਾਂ ਦੇ ਉੱਤੇ, ਨੋਸਟ੍ਰਿਲ, ਨਾਸਾਂ ਦੇ ਅੰਦਰ, ਨਿੱਪਲਸ, ਛਾਤੀ ਦੇ ਉੱਤੇ। He kept repeating that "Please get me out of." ਜਦੋਂ ਉਹ ਇਹ ਬਿਆਨ ਵੀ ਕਰ ਰਿਹਾ ਸੀ, ਉਹ ਪੁਕਾਰ ਕੇ ਕਹਿ ਰਿਹਾ ਸੀ ਕਿ ਮੈਨੂੰ ਇੱਥੋਂ ਕੱਢੋ। "Please make the screams in my head stop and please don't make me sleep on the floor." ਕਿ ਮੈਨੂੰ ਜਿਹੜਾ ਆਪਣਾ ਇਹ ਖੌਫ ਨਾਲ ਹੀ ਮੇਰੇ ਅੰਦਰ ਚੀਕਾਂ ਵੱਜਦੀਆਂ ਨੇ, ਮੈਨੂੰ ਇੱਥੋਂ ਕੱਢੋ, ਮੈਨੂੰ ਥੱਲੇ ਜਿਹੜਾ ਹੈ ਉਹ ਰੋਲਿਆ ਜਾ ਰਿਹਾ।
ਜੀ।
His penis was swollen due to low voltage electric shocks. ਉਸ ਦਾ ਗੁਪਤ ਅੰਗ ਜਿਹੜਾ ਹੈ ਉਹ ਸੁੱਜਿਆ ਹੋਇਆ ਸੀ ਕਿਉਂਕਿ ਲੋ ਵੋਲਟੇਜ ਇਲੈਕਟ੍ਰਿਕ ਕਰੰਟ ਲੱਗਾ ਸੀ। And he had unbearable pain in his scrotum and as a result he was unable to urinate. ਉਸ ਦੇ ਗੁਪਤ ਅੰਗ ਦੇ ਥੱਲੜੇ ਹਿੱਸੇ ਦੇ ਵਿੱਚ ਵੀ ਬਹੁਤ ਜ਼ਿਆਦਾ ਦਰਦ ਸੀ, ਇਸ ਲਈ ਉਹ ਪਿਸ਼ਾਬ ਕਰਨ ਦੇ ਵੇਲੇ ਵੀ ਬਹੁਤ ਮੁਸ਼ਕਲ ਦੇ ਨਾਲ ਉਹ ਯੂਰੀਨੇਟ ਕਰ ਸਕਦਾ ਸੀ। Punjab Police repeatedly hit my ਰੀੜ੍ਹ ਦੀ ਹੱਡੀ, ਬਾਰ-ਬਾਰ ਉਹਨਾਂ ਦੇ ਜਿਹੜੇ ਨੇ ਵਿਦ ਸਲਿੱਪਰਸ, ਉਹਨਾਂ ਨੇ ਬਾਰ-ਬਾਰ ਮੇਰੀ ਰੀੜ੍ਹ ਦੀ ਹੱਡੀ ਤੇ ਸਲਿੱਪਰਸ ਦੇ ਨਾਲ ਮਾਰ ਕੀਤੀ, and as a result I am unable to sit or lie down straight. ਇਸ ਕਰਕੇ ਨਾ ਮੈਂ ਸਿੱਧਾ ਬਹਿ ਸਕਦਾ, ਨਾ ਲੰਮਾ ਪੈ ਸਕਦਾ। He repeatedly complained of swollen buttocks. ਉਸ ਨੇ ਕਿਹਾ ਕਿ ਵੀ ਮੇਰੇ ਪਿੱਛਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਸੁੱਜਾ ਹੈ, and shooting pain in his tail bone. ਪਿਛਲੀ ਜਿਹੜੀ ਸਭ ਤੋਂ ਹੱਡੀ ਦੀ, ਰੀੜ੍ਹ ਦੀ ਹੱਡੀ ਦੀ ਸਭ ਤੋਂ ਥੱਲੜੀ ਹੱਡੀ ਹੁੰਦੀ ਹੈ, ਜਿਹਨੂੰ ਟੇਲ ਬੋਨ ਕਹਿੰਦੇ ਨੇ, ਉਸ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਦਰਦ ਹੈ।
ਜੀ।
The Punjab Police repeatedly hit my feet with a ਡੰਡਾ. ਬਾਰ-ਬਾਰ ਮੇਰੇ ਪੈਰਾਂ ਤੇ ਡੰਡੇ ਦੇ ਵਾਰ ਕਰਦੇ ਰਹੇ, ਔਨ the heels, ਅੱਡੀ ਦੇ ਉੱਤੇ, due to which he couldn't stand. ਇਸ ਕਰਕੇ ਮੈਂ ਖਲੋ ਵੀ ਨਹੀਂ ਸਕਦਾ। The Punjab Police repeatedly slapped hard on my ears. ਮੇਰੇ ਕੰਨਾਂ ਦੇ ਉੱਤੇ ਬਾਰ-ਬਾਰ ਚਪੇੜਾਂ ਮਾਰਦੇ ਰਹੇ, due to which I have continuous shooting pain in my ears. ਮੇਰੇ ਕੰਨਾਂ ਦੇ ਵਿੱਚ ਲਗਾਤਾਰਤਾ ਦੇ ਨਾਲ ਜਿਹੜੀ ਹੈ ਉਹ ਆਵਾਜ਼ ਸੁਣਦੀ ਹੈ। According to Jaspreet Singh, the worst part of torture aftermath was the constant stressed nerves in his head, which were obvious signs of post-traumatic stress disorder. ਕਿ ਵੀ ਜਿਹੜਾ ਮੇਰਾ ਵਰਸਟ ਹੈ ਕਿ ਵੀ ਮੇਰੇ ਜਿਹੜਾ ਲਗਾਤਾਰਤਾ ਨਾਲ ਮੈਨੂੰ ਇਵੇਂ ਹੁੰਦਾ ਹੈ ਮੇਰੀਆਂ ਸਿਰ ਦੀਆਂ ਨਸਾਂ ਫਟ ਰਹੀਆਂ ਨੇ, ਜਿਹੜਾ ਕਿ ਮੈਡੀਕਲ ਟਰਮਸ ਦੇ ਵਿੱਚ ਇੱਕ ਟਰਾਮਾ ਹੁੰਦਾ ਹੈ। ਇੱਕ ਜਦੋਂ ਤੁਸੀਂ ਉਸ ਟਰਾਮੇ ਚੋਂ ਨਿਕਲਦੇ ਹੋ, ਉਹਨੂੰ ਪੋਸਟ ਟਰਾਮੈਟਿਕ ਸਟ੍ਰੈਸ ਕਹਿੰਦੇ ਨੇ ਡਿਸਆਰਡਰ, ਉਹ ਤੋਂ ਸਫਰ ਕਰ ਰਿਹਾ।
ਜੀ।
He said, "I keep hearing myself screaming in pain repeated in my head." ਕਿ ਮੈਨੂੰ ਚਾਰੋਂ ਵੇਲੇ ਚੱਤੇ ਪਹਿਰ ਆਪਣੇ ਕੰਨਾਂ ਦੇ ਵਿੱਚ, ਆਪਣੇ ਦਿਮਾਗ ਦੇ ਅੰਦਰ ਬਹੁਤ ਜ਼ੋਰਦਾਰ ਚੀਕਾਂ ਦੀ ਆਵਾਜ਼ ਜਿਹੜੀ ਹੈ ਉਹ ਸੁਣਦੀ ਹੈ। He disclosed to the Lawyers for Human Rights International team that Punjab Police told him that they will keep administering these shocks to him till he is unable to take any more, and he confesses to the allegation being foisted upon him by the police and that they will ensure that no marks of torture will appear in any medical report. ਕਹਿੰਦੇ ਪੁਲਿਸ ਵਾਲਿਆਂ ਨੇ ਕਿਹਾ ਵੀ ਅਸੀਂ ਤੇਰੇ ਨਾਲ ਇਵੇਂ ਹੀ ਕਰਾਂਗੇ ਔਰ ਅਸੀਂ ਕੋਈ ਬਾਹਰ ਉਹਦਾ ਚਿੰਨ੍ਹ ਨਹੀਂ ਆਏਗਾ ਕਿ ਤੂੰ ਕੱਲ੍ਹ ਨੂੰ ਮੈਡੀਕਲ ਰਿਪੋਰਟ ਸਾਬਤ ਹੋਏ ਕਿ ਅਸੀਂ ਤੈਨੂੰ ਟੌਰਚਰ ਕੀਤਾ।
ਜੀ।
Any sane, reasonable person who would encounter Jaspreet Singh in this condition would immediately know that he is in dire need of immediate medical treatment. However, ਹੁਣ ਇੱਕ ਤਾਂ ਇਹ ਕਹਾਣੀ ਪੰਜਾਬ ਪੁਲਿਸ ਦੀ ਹੈ, ਇਹ ਰਿਪੀਟ ਹੋ ਰਹੀ ਹੈ ਪਿਛਲੇ 40 ਸਾਲਾਂ ਤੋਂ, ਮੇਬੀ ਜ਼ਿਆਦਾ। ਹੁਣ ਜਿਹੜੀ ਵਰਸਟ ਪਾਰਟ ਹੈ, ਜਿਹੜਾ ਮੈਂ ਕਿਹਾ ਵੀ 90ਵਿਆਂ ਦੇ ਵਿੱਚ ਵੀ ਡਾਕਟਰਾਂ ਦੀ ਟੀਮ ਤੋਂ ਤੁਹਾਨੂੰ ਰਿਲੀਫ ਮਿਲਦਾ ਸੀ, ਉਸ ਦੀ ਅਗਲੀ ਕਹਾਣੀ ਹੈ। ਉਹਨਾਂ ਨੇ ਕਿਹਾ ਵੀ ਉਹਨੂੰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕੋਈ ਵੀ ਬੰਦਾ ਜਿਹੜਾ ਮਿਲੇਗਾ, ਉਹ ਇਹ ਕਹੇਗਾ ਕਿ ਵੀ ਜਸਪ੍ਰੀਤ ਸਿੰਘ ਨੂੰ ਲੋੜ ਹੈ ਟ੍ਰੀਟਮੈਂਟ ਦੀ। ਪਰ Jassa Singh was when he was produced before SMO Civil Hospital August 18, 2016, and a symbolic board of doctors was constituted. On inquiry by the Lehri team, we were advised that this expert board of directors believed that no immediate treatment was needed to Jaspreet Singh and they could only advise after receiving his test reports as recommended by them, which was still pending since the last 3 days. As a result, Jaspreet Singh was sent back to Central Jail Hoshiarpur. ਹੁਣ ਇਹ ਡਾਕਟਰਾਂ ਦਾ ਜ਼ਾਲਮਾਨਾ ਅੰਦਾਜ਼ ਔਰ ਹਾਕਮਾਂ ਦਾ ਕਿੰਨਾ ਫੀਅਰ ਹੈ। ਡਾਕਟਰ ਨੇ ਕਿਹਾ, ਨਹੀਂ ਨਹੀਂ, ਇਹਨੂੰ ਨਹੀਂ ਕੋਈ ਲੋੜ, ਉਹ ਇਹਨੂੰ ਦੇਖਾਂਗੇ ਰਿਪੋਰਟਾਂ, ਹੁਣ ਅਸੀਂ ਕਹੀਆਂ ਜਦੋਂ ਉਹ ਟੈਸਟ ਰਿਪੋਰਟਾਂ ਆਉਣਗੀਆਂ ਲੋੜ ਹੈ ਕਿ ਨਹੀਂ। ਔਰ 3 ਦਿਨ ਹੋ ਗਏ ਨੇ, ਕੋਈ ਰਿਪੋਰਟਾਂ ਨਹੀਂ, ਔਰ ਉਹਨੂੰ ਵਾਪਸ ਉਹਨਾਂ ਨੇ ਸੈਂਟਰਲ ਜੇਲ੍ਹ ਭੇਜ ਦਿੱਤਾ।
ਜੀ।
This, in our opinion, was done in complete disregard of the court order, which spelled out in clear language that if need be, accused Jaspreet Singh be sent to some better institute for his. ਉਹਨੇ ਕਿਹਾ ਜੀ ਇਹ ਈਵਨ ਕੋਰਟ ਆਰਡਰਸ ਦੀ ਵੀ ਤੋਹੀਨ ਹੈ, ਜਿਹਦੇ ਚ ਉਹਨਾਂ ਨੇ ਕਿਹਾ ਸੀ ਕਿ ਜੇ ਲੋੜ ਹੋਏ ਤੇ ਡਾਕਟਰ ਉਸ ਨੂੰ ਇੱਕ ਬੈਟਰ ਫੈਸਿਲਿਟੀ 'ਚ ਭੇਜ ਦੇਣ। Outraged by the lack of common sense to say, ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਬੜਾ ਆਊਟਰੇਜੀਅਸ ਸੀ, ਇਹਨਾਂ ਨੇ ਲਾਇਰਸ ਨੇ ਇਹਦਾ ਇਸ਼ੂ ਚੁੱਕਿਆ ਐਂਡ ਫਾਈਨਲੀ ਉਹਨਾਂ ਨੇ ਉਸ ਟੀਮ ਦੇ ਬਾਰ-ਬਾਰ ਪ੍ਰੈਸ ਕਰਨ ਦੇ ਉੱਤੇ ਲੀਗਲ ਟੀਮ ਦੇ ਸੈਂਟਰਲ ਜੇਲ੍ਹ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ, ਸੈਂਟਰਲ ਜੇਲ੍ਹ ਤੋਂ ਉਹਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ। ਹੁਣ ਇਹਦੇ ਚ ਉਹਨਾਂ ਨੇ ਫਿਰ ਫਰਦਰ ਹੈ ਕਿ ਵੀ ਕਿਵੇਂ ਇਹਨਾਂ ਦੇ ਖਿਲਾਫ ਜਿਹੜੇ ਚਾਰਜ ਨੇ ਉਹ ਸਿੱਖਸ ਫਾਰ ਜਸਟਿਸ ਰੈਫਰੈਂਡਮ 2020 ਨਾਲ ਰਿਲੇਟਡ ਨੇ।
ਜੀ।
ਹੁਣ ਅਖੀਰ ਇਹਨਾਂ ਨੇ ਕਨਕਲੂਡ ਕੀਤਾ ਹੈ ਔਰ ਮੈਂ ਸਮਝਦਾ ਕਿ ਵੀ ਇਹ ਇੱਕ ਸਾਡੇ ਲਈ ਜੇ ਇਹਨੂੰ ਫੂਡ ਫਾਰ ਥਾਟ ਕਹਿਣਾ ਹੋਏ ਤੇ ਜੇ ਕੋਈ ਸਾਡੀ ਜ਼ਮੀਰ ਹੈ ਤੇ ਉਹਨੂੰ ਪ੍ਰਿਕ ਆਫ the ਕੌਨਸ਼ੀਅੰਸ ਕਹਿਣਾ ਚਾਹੀਦਾ ਹੈ ਕਿ ਸਾਡੀ ਜ਼ਮੀਰ ਦੇ ਉੱਤੇ ਉਹ ਜਿਹੜਾ ਹੈ ਉਸ ਦਾ ਪ੍ਰਿਕ ਹੈ। To the common man, a mythical story of the origin and diffusion of electric torture is endlessly repeated in movies, cheap novels and uncritical accusations. ਉਹਨਾਂ ਨੇ ਕਿਹਾ ਜੀ ਜੇ ਅਸੀਂ ਮਿਥਿਹਾਸ ਦੇ ਹਵਾਲੇ ਨਾਲ ਦੇਖੀਏ ਤੇ ਆਮ ਤੌਰ ਤੇ ਅੱਜ ਇਹ ਬਿਜਲੀ ਦੇ ਜਿਹੜੇ ਕਰੰਟ ਲਾਣੇ, ਇਹ ਲੱਗਦਾ ਹੈ ਕਿ ਵੀ ਐਵੇਂ ਮੂਵੀਜ਼ ਦੇ ਵਿੱਚ ਹੀ ਹੁੰਦਾ ਹੈ ਔਰ ਜਾਂ ਘਟੀਆ ਕਿਸਮ ਦੇ ਨਾਵਲਾਂ 'ਚ ਜਾਂ ਉਸ ਕਿਸਮ ਦੇ ਦੋਸ਼ ਜਿਨ੍ਹਾਂ ਨੂੰ ਕਦੇ ਕਨਫਰਮ ਨਹੀਂ ਕੀਤਾ ਜਾਂਦਾ।
ਜੀ।
In the popular imagination visible in movies like Lethal Weapon or Rambo, electric torture belongs to evil forces such as the cruel ex-Marines, the KGB, the Viet Cong or Latin American fascists. ਇਹ ਕਿਹਾ ਕਿ ਵੀ ਜਦੋਂ ਇਹਨਾਂ ਬਾਰੇ ਹੁੰਦਾ ਹੈ ਕਿ ਜੀ ਇਹ ਬਹੁਤ ਈਵਲ ਨੇ, ਜੇ KGB ਦੇ ਏਜੰਟ ਨੂੰ ਜਾਂ ਦੂਜਿਆਂ ਨੂੰ ਲਾ ਦਿੱਤਾ ਕੋਈ ਨਹੀਂ। Those who truly believe that such vivid images of torture by electric shock are limited to theatre and fictional novels are greatly mistaken. ਜੇ ਲੋਕ ਇਹ ਸਮਝਦੇ ਨੇ ਕਿ ਇਦਾਂ ਦੇ ਸ਼ੌਕ ਲਾਣੇ ਜਾਂ ਦੂਜੇ ਸਿਰਫ ਫਿਲਮੀ ਕਹਾਣੀਆਂ ਤੱਕ ਨੇ, ਤੇ ਫਿਰ ਉਹ ਬਿਲਕੁਲ ਗਲਤ ਨੇ। Such horrific incidences are very real and a very unfortunate part of the Punjab Police investigative techniques. ਕਿ ਇਹ ਬੜੀਆਂ ਰੀਅਲ ਨੇ ਔਰ ਪੰਜਾਬ ਪੁਲਿਸ ਜਿਹੜੀ ਹੈ ਇਹਨੂੰ ਆਮ ਤੌਰ ਦੇ ਉੱਤੇ ਹੀ ਆਪਣੇ ਤਕਨੀਕ ਦੇ ਤੌਰ ਤੇ ਵਰਤਦੀ ਹੈ। While the rest of India might have celebrated the long weekend of Independence Day, ਕਿ ਬਾਕੀ ਭਾਰਤ ਨੇ ਇਹ ਆਜ਼ਾਦੀ ਦਿਨ ਦਾ ਲੰਬਾ ਹਫਤਾ ਜਿਹੜਾ ਉਹ ਸੈਲੀਬ੍ਰੇਟ ਕੀਤਾ ਹੋਏਗਾ, Jaspreet Singh was introduced to the dark side of the police brutality that exists only in a fictional imagination of the common law abiding citizen. ਕਿ ਜਸਪ੍ਰੀਤ ਸਿੰਘ ਨੇ ਉਹ ਸਭ ਸਹਾਰਿਆ ਜਿਹੜਾ ਕਿ ਬਹੁਤ ਸਾਰੇ ਸਮਝਦੇ ਨੇ ਕਿ ਉਹਨਾਂ ਦੀ ਸੋਚ ਫਿਕਸ਼ਨ ਫਿਲਮਾਂ ਦੇ ਵਿੱਚ ਹੈ, ਇਹ ਅਸਲੀ ਦੁਨੀਆ ਦੇ ਵਿੱਚ ਨਹੀਂ ਹੈ।
ਫਿਲਮਾਂ ਵਿੱਚ।
Such impunity given to the police is the largest threat to a functional free democratic society like India. ਕਿ ਇਹ ਜਿਹੜਾ ਜੋ ਕੁਝ ਚੱਲ ਰਿਹਾ ਹੈ ਇਹ ਬੜਾ ਖਤਰਾ ਹੈ ਭਾਰਤੀ ਜਿਹੜਾ ਸੋ ਕਾਲਡ ਡੈਮੋਕ੍ਰੇਸੀ ਹੈ। ਔਰ ਉਹਦੇ ਚ ਹੁਣ ਨਵਕਿਰਨ ਸਿੰਘ ਹੋਰਾਂ ਦੀ ਆਪਣੀ ਸਟੇਟਮੈਂਟ ਹੈ, ਉਹਨਾਂ ਨੇ ਇਹ ਕਿਹਾ, "Navkiran Singh has been an active human rights lawyer for past 30 years and according to him, quote unquote, this is the worst condition of a brutally tortured prisoner that I have seen in my 30 years of legal career." ਉਹਨਾਂ ਨੇ ਕਿਹਾ ਜੀ ਕਿ 30 ਸਾਲ ਹੋ ਗਏ ਨੇ ਮੈਨੂੰ ਵੀ ਪ੍ਰੈਕਟਿਸ ਕਰਦੇ ਆ, ਬਹੁਤ ਸਾਰਿਆਂ ਨੂੰ ਮੈਂ ਦੇਖਿਆ, ਪਰ ਇੰਨੇ ਬਦਤਰ ਤਰੀਕੇ ਨਾਲ ਟੌਰਚਰ ਹੋਇਆ ਬੰਦਾ ਮੈਂ ਪਹਿਲੇ ਨਹੀਂ ਦੇਖਿਆ।
ਜੀ।
ਹੁਣ ਇਹ ਡੈਮੋਕ੍ਰੇਸੀ ਹੈ ਭਾਰਤ ਦੀ, ਇਹ ਪੰਥਕ ਸਰਕਾਰ ਹੈ, ਇਹ ਅੱਜ ਦੇ ਪੰਜਾਬ ਦੇ ਵਿੱਚ ਜਿਹੜੇ ਸਾਨੂੰ ਸ਼ਾਂਤਮਈ ਦਾ ਉਪਦੇਸ਼ ਦਿੰਦੇ ਨੇ, ਤੁਸੀਂ ਹੁਣ ਅਲਟੀਮੇਟਲੀ ਇਸ ਹੱਦ ਤੱਕ ਜਾ ਕੇ ਜਦੋਂ ਹੁੰਦਾ ਤੇ ਫਿਰ ਅਲਟੀਮੇਟ ਕੀ ਰਿਐਕਟ ਹੁੰਦਾ ਕਿ ਵੀ ਹੁਣ ਕਿਸ ਤਰੀਕੇ ਨਾਲ ਜਿਵੇਂ ਉਹਨੂੰ ਟੌਰਚਰ ਕੀਤਾ। ਔਰ ਇਹ ਇਹਨਾਂ ਦਾ ਇੱਕ ਤਰੀਕਾ ਰਿਹਾ ਜਦੋਂ ਅਸੀਂ ਜੈਨੋਸਾਈਡ ਦੀ ਗੱਲ ਕਰਦੇ ਹਾਂ ਔਰ ਖਾਸ ਤੌਰ ਤੇ ਇਲੈਕਟ੍ਰਿਕ ਸ਼ੌਕ ਗੁਪਤ ਅੰਗਾਂ ਦੇ ਉੱਤੇ ਜਿਵੇਂ ਬਾਰ-ਬਾਰ ਹੁੰਦਾ, ਉਸ ਦਾ ਇੱਕ ਮਕਸਦ ਇਹ ਹੁੰਦਾ, ਔਰ ਇਹ ਨੌਜਵਾਨ ਨੇ ਅਜੇ ਵਿਆਹ ਹੋਣੇ ਨੇ, ਕਿ ਬੱਚੇ ਪੈਦਾ ਕਰਨ ਦੇ ਕਾਬਲ ਹੀ ਨਾ ਰਹਿਣ। ਔਰ ਜਿਹੜਾ ਜੈਨੋਸਾਈਡ ਹੁੰਦਾ ਇਹ ਸਿਰਫ ਇੱਕ ਜਨਰੇਸ਼ਨ ਨੂੰ ਮਾਰਨਾ ਨਹੀਂ ਹੁੰਦਾ, ਇਹ ਇੱਕ ਪਾਸੇ ਰੇਪ ਹੁੰਦਾ ਜਿਹਦੇ ਰਾਹੀਂ ਤੁਸੀਂ ਟੌਰਚਰ ਦੇ ਰਾਹੀਂ ਉਸ ਨੂੰ ਇੱਕ ਐਸਾ ਟਰਾਮਾ ਦਿੰਦੇ ਹੋ ਕਿ ਉਸ ਚੋਂ ਉਹ ਔਰਤ ਉੱਠ ਹੀ ਨਹੀਂ ਸਕਦੀ ਜਾਂ ਨਿਕਲ ਨਹੀਂ ਸਕਦੀ, ਸੋਸ਼ਲ ਸ਼ੇਮ ਹੁੰਦੀ ਹੈ।
ਜੀ।
ਔਰ ਦੂਸਰੇ ਪਾਸੇ ਜਿਹੜੀ ਇਲੈਕਟ੍ਰਿਕ ਸ਼ੌਕ ਥੈਰੇਪੀ ਹੈ ਜੈਨੀਟਲਸ ਦੇ ਉੱਤੇ, ਇਹਦਾ ਮਕਸਦ ਵੀ ਇਹੀ ਹੁੰਦਾ ਹੈ ਕਿ ਵੀ ਬਿਲਕੁਲ ਉਹਨਾਂ ਦੀ ਅੱਗੋਂ ਜਿਹੜੀ ਹੈ ਉਹ ਨਸਲ ਹੀ ਨਾ ਤੁਰੇ। ਸੋ ਇਹ ਅੱਜ ਦੇ ਭਾਰਤ 'ਚ ਹੋ ਰਿਹਾ। ਸੋ ਅਸੀਂ ਲਾਇਰਸ ਫਾਰ ਹਿਊਮਨ ਰਾਈਟਸ ਦੀ ਸ਼ਲਾਘਾ ਕਰਦੇ ਕਿ ਉਹਨਾਂ ਨੇ ਇਹ ਇੱਕ ਇਨਵੈਸਟੀਗੇਟਿਵ ਰਿਪੋਰਟ ਜਾਰੀ ਕੀਤੀ ਹੈ। ਲੇਕਿਨ ਇਹ ਜਿੰਨੇ ਫੜੇ ਗਏ ਨੇ, ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ, ਜਿਨ੍ਹਾਂ ਤਿੰਨ ਨੌਜਵਾਨਾਂ ਨੇ ਕਾਰਵਾਈ ਕੀਤੀ, ਉਹਨਾਂ ਬਾਰੇ ਵੀ ਉਹਨਾਂ ਦੇ ਜਿਹੜੇ ਵਕੀਲ ਨੇ ਉਹਨਾਂ ਦੀਆਂ ਇਹੀ ਰਿਪੋਰਟਾਂ ਸੀ ਕਿ ਬਹੁਤ ਉਹਨਾਂ ਨੂੰ ਬੈਡਲੀ ਟਾਰਚਰ ਕੀਤਾ ਹੈ। ਸੋ ਇਹ Punjab ਦੇ ਵਿੱਚ ਵਾਪਰ ਰਿਹਾ। ਸੋ ਮੇਰਾ ਖਿਆਲ ਹੈ ਬਾਕੀ ਫਿਰ ਅਸੀਂ।
ਜੀ, ਬ੍ਰੇਕ ਲਾ ਲੈਣੇ, ਫਿਰ ਬਾਅਦ ਆਪਾਂ ਅਗਲੇ ਮੁੱਦੇ ਡਿਸਕਸ ਕਰਾਂਗੇ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.